ਜੱਟ ਕੌਮ ਹੈ ਸ਼ੇਰ ਬਹਾਦਰਾਂ ਦੀ, ਜੱਟ ਕੌਮ ਹੈ ਸ਼ੇਰ ਬਹਾਦਰਾਂ ਦੀ, ਮੱਖੀ ਨੱਕ ਦੇ ਉੱਤੇ ਨਹੀਂ ਬਹਿਣ ਦਿੰਦੇ, ਭਾਜੀ ਇੱਕੀਆਂ ਦੀ ਕੱਤੀ ਮੋੜ ਦਿੰਦੇ, ਕਿਲ੍ਹਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ, ਕਿਲ੍ਹਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ।
Facebook ਸੰਬੰਧੀ ਗੱਲ ਕਰਦਿਆਂ ਮੇਰੀ ਆਪਣੀ ਪੁੱਛਗਿੱਛ ਤੋਂ ਪਤਾ ਲੱਗਾ ਹੈ ਕਿ ਬਹੁਤੇ Punjabi ਅਗਿਆਨਤਾ ਕਰਕੇ Facebook ਨਹੀਂ ਬਣਾ ਰਹੇ। ਉਹਨਾਂ ਦੇ ਵਿਚਾਰ ਹਨ ਕਿ Facebook ਤੇ ਆਪਣੇ ਬਾਰੇ ਸਾਰੀ ਜਾਣਕਾਰੀ ਦੇਣੀ ਪੈਂਦੀ ਹੈ, ਵੀ ਆਪਣੀ ਨਿੱਜੀ ਜ਼ਿੰਦਗੀ ਨੂੰ ਉਹ ਨਿੱਜੀ ਹੀ ਰੱਖਣਾ ਚਾਹੁੰਦੇ ਹਨ। ਉਹ ਸੋਚਦੇ ਹਨ ਕਿ Facebook ਤੇ ਆਪਣੇ ਬਾਰੇ ਸਾਰੀ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਹੈ। ਤੇ ਦੂਸਰਾ ਜੋ ਕਾਰਨ ਹੈ, ਉਹ ਦੱਸਦੇ ਹਨ ਕਿ Facebook ਤੇ ਜਦੋਂ ਕੋਈ ਵੀ ਕਾਰਵਾਈ ਹੁੰਦੀ ਹੈ ਕਿ ਈਮੇਲਾਂ ਬਹੁਤ ਆਉਂਦੀਆਂ ਰਹਿੰਦੀਆਂ ਹਨ। ਸੱਚ ਇਹ ਹੈ ਕਿ ਇਹ ਸਾਰਾ ਕੁਝ ਸਾਰੀ ਸਹੀ ਸੈਟਿੰਗ ਅਤੇ ਜਾਣਕਾਰੀ ਨਾਲ ਹੱਲ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ। ਜੇਕਰ ਗੱਲ ਕਰੀਏ ਕਿ Facebook ਖਾਤਾ ਬਣਾਉਣ ਦੀ ਕੀ ਲੋੜ ਹੈ, ਤਾਂ ਮੁੱਢਲੇ ਤੌਰ ਤੇ ਤਿੰਨ ਕਾਰਨ ਸਾਹਮਣੇ ਆਉਂਦੇ ਹਨ। ਕੁਝ ਲੋਕਾਂ ਦਾ ਵਿਚਾਰ ਹੈ ਕਿ Facebook ਜ਼ਰੀਏ ਮਿੱਤਰਾਂ ਯਾਰਾਂ ਨਾਲ ਮੇਲ ਮਿਲਾਪ ਹੋ ਜਾਂਦਾ ਹੈ, ਸ਼ੁਗਲ ਮੇਲਾ ਕਰ ਲਈਦਾ ਹੈ ਅਤੇ ਟਾਈਮ ਪਾਸ ਵਧੀਆ ਹੋ ਜਾਂਦਾ ਹੈ। ਤੇ ਕੁਝ ਲੋਕਾਂ ਦਾ ਵਿਚਾਰ ਹੈ ਕਿ Facebook ਜ਼ਰੀਏ ਗਿਆਨ, ਜਾਣਕਾਰੀ ਅਤੇ ਵਿਚਾਰਾਂ ਦੀ ਸਾਂਝ ਕੀਤੀ ਜਾ ਸਕਦੀ ਹੈ। ਤੇ ਕੁਝ ਲੋਕ ਗਲਤ ਨਾਮ ਤੇ ਗਲਤ ਫੋਟੋ ਲਾ ਕੇ, ਗਲਤ ਜਾਣਕਾਰੀ ਦੇ ਕੇ ਆਸ਼ਕੀ ਕਰਦੇ ਹਨ, ਦਿਲ ਲੱਗੀ ਕਰਦੇ ਹਨ ਅਤੇ ਬੇਗਾਨੇ ਵਿਰੋਧੀ ਲਿੰਗਾਂ ਨਾਲ ਨੇੜਤਾ ਵਧਾਉਣ ਦੀ ਕੋਸ਼ਿਸ਼ ਕਰਦੇ ਹਨ। ਜੇਕਰ ਤੁਸੀਂ Facebook ਦੀ ਸੈਟਿੰਗ ਸਹੀ ਕਰਦੇ ਹੋ ਅਤੇ ਕੁਝ ਗੱਲਾਂ ਦਾ ਧਿਆਨ ਰੱਖਦੇ ਹੋ, ਤਾਂ ਤੁਸੀਂ ਇਸ ਤੀਜੇ ਕਾਰਨ ਵਾਲੇ ਲੋਕਾਂ ਤੋਂ ਆਪਣਾ ਬਚਾਅ ਕਰ ਸਕਦੇ ਹੋ ਅਤੇ ਸਮੇਂ ਦੀ ਬੱਚਤ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਨਿੱਜੀ ਪੰਨੇ ਤੇ ਜਾਣਕਾਰੀ ਨਾਮ ਮਾਤਰ ਦਿੱਤੀ ਗਈ ਹੈ ਅਤੇ ਹੁਣ ਇਸ ਪੰਨੇ ਨਾਲ ਤੁਸੀਂ ਕਿਸੇ ਦਾ ਵੀ ਨਿੱਜੀ ਪੰਨਾ ਦੇਖ ਸਕਦੇ ਹੋ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿ Facebook ਵੀ ਦਿਖਾ ਰਿਹਾ ਹੈ ਕਿ ਇਸ ਨਿੱਜੀ ਪੰਨੇ ਦੇ ਨਿਰਮਾਣਕਰਤਾ ਨੇ ਵੀ ਆਪਣੇ ਬਾਰੇ ਜਾਣਕਾਰੀ ਜ਼ਿਆਦਾ ਨਹੀਂ ਦਿੱਤੀ ਗਈ ਹੈ। ਇਸ ਕਰਕੇ Facebook ਨੇ ਇਸ ਤਰ੍ਹਾਂ ਸੈਟਿੰਗ ਕੀਤੀ ਹੋਈ ਹੈ ਕਿ ਉਹ ਦੂਸਰਿਆਂ ਬਾਰੇ ਵੀ ਸੀਮਿਤ ਜਾਣਕਾਰੀ ਲੈ ਸਕੇ। ਕਹਿਣ ਤੋਂ ਭਾਵ ਇੱਥੇ ਦੇਖ ਸਕਦੇ ਹੋ, ਹੁਣ ਮੈਂ ਆਪਣੀਆਂ ਫੋਟੋਆਂ ਦੀ ਸੈਟਿੰਗ ਇਸ ਤਰ੍ਹਾਂ ਕੀਤੀ ਹੋਈ ਹੈ ਕਿ ਸਾਰੇ ਹੀ ਫੋਟੋਆਂ ਦੇਖ ਸਕਣ ਕਿ ਉਹ ਮੈਨੂੰ ਬਿਨਾਂ ਦੋਸਤ ਬਣਾਏ ਵੀ ਮੇਰੀਆਂ ਫੋਟੋਆਂ ਦੇਖ ਸਕਦੇ ਹਨ। ਸੋ ਮੁੱਖ ਦੀ ਗੱਲ ਇਹ ਹੈ ਕਿ Facebook ਦੀ ਸੈਟਿੰਗ ਕੁਝ ਇਸ ਤਰ੍ਹਾਂ ਹੈ ਕਿ ਜਿੰਨੀ ਜਾਣਕਾਰੀ ਤੁਸੀਂ ਆਪਣੇ ਬਾਰੇ ਦੇਵੋਗੇ, ਉਨੀ ਜਾਣਕਾਰੀ ਤੁਸੀਂ ਦੂਸਰਿਆਂ ਬਾਰੇ ਵੀ ਲੈ ਸਕਦੇ ਹੋ। ਹੁਣ ਇੱਥੇ ਦੋਸਤ ਬਣਾ ਕੇ ਪੂਰੀ ਜਾਣਕਾਰੀ ਵੀ ਲਈ ਜਾ ਸਕਦੀ ਹੈ। ਸੋ ਕਹਿਣ ਤੋਂ ਭਾਵ ਹੈ ਕਿ ਤੁਸੀਂ ਇੱਕ ਨਿੱਜੀ ਪੰਨਾ ਬਣਾ ਕੇ, ਜਿਸ ਵਿੱਚ ਆਪਣੇ ਬਾਰੇ ਨਾਮਾਤਰ ਜਾਣਕਾਰੀ ਦਿੱਤੀ ਹੋਵੇ, ਉਸ ਨਾਲ ਆਪਣੀ Facebook ਦੀ ਗੱਡੀ ਚਲਾ ਸਕਦੇ ਹੋ। ਇਹ ਜ਼ਰੂਰੀ ਨਹੀਂ ਕਿ ਤੁਸੀਂ ਆਪਣੇ ਬਾਰੇ ਜਾਣਕਾਰੀ ਸਾਰੀ ਦਿਓ। ਇਸ ਤੋਂ ਪਹਿਲਾਂ ਕਿ Facebook ਦੀ ਸੈਟਿੰਗ ਬਾਰੇ ਗੱਲ ਕਰੀਏ, ਤੁਹਾਨੂੰ ਇਸ ਦੇ ਮੁੱਖ ਪੰਨੇ ਬਾਰੇ ਕੁਝ ਜਾਣਕਾਰੀ ਦੇ ਦਈਏ। ਚੰਗਾ ਰਹੇਗਾ ਜੇਕਰ ਤੁਹਾਡੀ ਆਪਣੀ ਫੋਟੋ ਜ਼ਿਆਦਾ ਉਚਾਈ ਵਿੱਚ ਨਾ ਹੋਵੇ। ਜਿੰਨੀ ਉਚਾਈ ਘੱਟ ਹੋਵੇਗੀ, ਉਨੀ ਹੋਰ ਜਾਣਕਾਰੀ ਇੱਥੇ ਦਿਸੇਗੀ। ਹੁਣ ਮੰਨ ਲਓ ਇਹ ਫੋਟੋ ਇੱਥੇ ਥੱਲੇ ਤਾਈਂ ਲੰਬੀ ਹੈ, ਤਾਂ ਇਹ ਸਾਰੀ ਜਾਣਕਾਰੀ ਥੱਲੇ ਖਿਸਕ ਜਾਵੇਗੀ ਅਤੇ ਮਹਿਮਾਨ ਜਾਂ ਦਰਸ਼ਕ ਨੂੰ ਥੱਲੇ ਜਾ ਕੇ ਦੇਖਣਾ ਪਵੇਗਾ। ਇੱਥੇ ਇਹ ਦੱਸ ਦਈਏ ਕਿ ਇਹ ਫੋਟੋ ਨਾ ਕਿ ਇੱਕ ਫੋਟੋ ਹੈ, ਸਗੋਂ ਇੱਕ ਮੁੱਖ ਪੰਨੇ ਦਾ Link ਵੀ ਹੈ। ਮੰਨ ਲਓ ਤੁਸੀਂ ਕਿਸੇ ਵੀ ਪੰਨੇ ਤੇ ਗਏ ਹੋ, ਤਾਂ ਜਿੱਥੇ ਇਹ ਫੋਟੋ ਦਿਸ ਰਹੀ ਹੈ, ਤੁਸੀਂ ਉੱਥੇ ਕਲਿੱਕ ਕਰਕੇ ਦੁਬਾਰਾ ਮੁੱਖ ਪੰਨੇ ਤੇ ਆ ਸਕਦੇ ਹੋ। Facebook ਦੀ ਹੋਰ ਸੈਟਿੰਗ ਕਰਨ ਤੋਂ ਪਹਿਲਾਂ ਇਸ ਨੂੰ Punjabi ਵਿੱਚ ਬਦਲ ਲੈਂਦੇ ਹਾਂ। ਹੁਣ ਨਿੱਜੀ ਜਾਣਕਾਰੀ ਵਧਾਉਣ ਜਾਂ ਘਟਾਉਣ ਬਾਰੇ ਗੱਲ ਕਰਦੇ ਹਾਂ। ਜਾਣਕਾਰੀ ਤੇ ਜਾਓ, ਫਿਰ ਸੰਪਾਦਨ ਕਰੋ। ਜਨਮ ਤਰੀਕ ਦਿਖਾਉਣਾ ਆਪਣੇ ਆਪ 'ਚ ਇੱਕ ਵੱਖਰਾ ਮਸਲਾ ਹੈ। ਇੱਥੇ ਦਿੱਤੀ ਗਈ ਜਨਮ ਤਰੀਕ ਸਹੀ ਹੋਣੀ ਜ਼ਰੂਰੀ ਨਹੀਂ ਹੈ। ਇੱਥੇ ਤੁਸੀਂ ਚੋਣ ਕਰ ਸਕਦੇ ਹੋ ਕਿ ਤੁਸੀਂ ਆਪਣੀ ਪੂਰੀ ਜਨਮ ਤਰੀਕ ਦਿਖਾਉਣਾ ਚਾਹੁੰਦੇ ਹੋ ਜਾਂ ਸਿਰਫ ਮਹੀਨਾ ਤੇ ਤਰੀਕ ਦਿਖਾਉਣਾ ਚਾਹੁੰਦੇ ਹੋ ਜਾਂ ਬਿਲਕੁਲ ਹੀ ਨਹੀਂ ਦਿਖਾਉਣਾ ਚਾਹੁੰਦੇ। ਸਿਰਫ ਜਨਮ ਮਹੀਨਾ ਅਤੇ ਜਨਮ ਤਰੀਕ ਆਮ ਤੌਰ ਤੇ ਕੁੜੀਆਂ ਵੱਲੋਂ ਇਹ ਪਸੰਦੀਦਾ ਚੋਣ ਹੈ। ਉਹ ਇਸ ਕਰਕੇ ਤਾਂ ਉਹ ਚਾਹੁੰਦੀਆਂ ਹਨ ਕਿ ਜਨਮ ਦਿਨ ਤੇ ਮੁਬਾਰਕਾਂ ਤਾਂ ਮਿਲਣ, ਪਰ ਸਾਲ ਕਰਕੇ ਉਮਰ ਦਾ ਨਾ ਪਤਾ ਲੱਗੇ। ਸੋ ਇੱਥੇ ਤੁਸੀਂ ਵੀ ਚੋਣ ਕਰ ਸਕਦੇ ਹੋ ਜਿਵੇਂ ਤੁਹਾਨੂੰ ਪਸੰਦ ਹੈ। ਇੱਥੇ ਹੋਰ ਆਪਣੇ ਬਾਰੇ ਜਾਣਕਾਰੀ ਦੇ ਵੀ ਸਕਦੇ ਹੋ, ਕੋਈ ਜ਼ਰੂਰੀ ਵੀ ਨਹੀਂ। ਇਸ ਜਮ੍ਹਾਂ ਨਿਸ਼ਾਨ ਤੇ ਕਲਿੱਕ ਕਰਕੇ ਜਿਹੜੇ ਜਾਣਕਾਰੀ ਪੰਨੇ ਤੁਹਾਨੂੰ ਲੋੜ ਹੈ, ਤੁਸੀਂ ਉਸ ਦਾ Link ਸਿੱਧਾ ਲਾ ਸਕਦੇ ਹੋ। ਜਿਵੇਂ ਕਿ ਤੁਸੀਂ ਇਸ ਪੰਨੇ ਤੇ ਦੇਖ ਸਕਦੇ ਹੋ, ਇਹਨਾਂ ਵਿੱਚ ਮੇਰੇ Video ਵਾਲਾ Link ਕੋਈ ਨਹੀਂ ਲਾਇਆ ਗਿਆ, ਕਿਉਂਕਿ ਮੈਂ ਕੋਈ Video ਨਹੀਂ ਪਾਈ ਗਈ। ਇਸ ਕਰਕੇ ਮੈਂ ਕੋਈ Video Link ਪੰਨਾ ਨਹੀਂ ਲਾਇਆ ਹੋਇਆ, ਕਿਉਂਕਿ ਜਗ੍ਹਾ ਸੀਮਿਤ ਹੋਣ ਕਰਕੇ ਉਸ ਨੂੰ ਨਾ ਪਾਉਣਾ ਹੀ ਚੰਗਾ ਸੀ। ਇੱਥੇ ਕਲਿੱਕ ਕਰਕੇ ਤੁਸੀਂ ਆਪਣੇ ਬਾਰੇ ਜਾਣਕਾਰੀ ਲਿਖ ਸਕਦੇ ਹੋ। ਦੁਬਾਰਾ ਕਿਤੇ ਵੀ ਕਲਿੱਕ ਕਰਕੇ ਉਹ ਆਪਣੇ ਆਪ ਸੁਰੱਖਿਅਤ ਹੋ ਜਾਵੇਗਾ। ਇਸ ਪੈਨਸਲ ਤੇ ਕਲਿੱਕ ਕਰਕੇ ਵੀ ਜਿਸ ਤਰ੍ਹਾਂ ਤੁਸੀਂ ਚਾਹੋ ਉਸ ਤਰ੍ਹਾਂ ਸੈਟਿੰਗ ਕਰ ਸਕਦੇ ਹੋ। ਆਪਣੀ ਕਿਸੇ ਵੀ ਕੀਤੀ ਹੋਈ ਕਿਰਿਆ ਨੂੰ ਤੁਸੀਂ ਮਿਟਾ ਸਕਦੇ ਹੋ। ਜਿਸ ਕਿਰਿਆ ਨੂੰ ਤੁਸੀਂ ਮਿਟਾਉਣਾ ਚਾਹੁੰਦੇ ਹੋ, ਉਸ ਕਿਰਿਆ ਦੀ ਲਾਈਨ ਵਿੱਚ ਸੱਜੇ ਪਾਸੇ ਨੂੰ ਜਾਂਦੇ ਹੋਏ ਜਦੋਂ ਇਹ ਹਟਾਓ Link, ਇਹ ਹਟਾਓ ਲਿਖਿਆ ਹੈ, ਮੇਰੇ ਖਿਆਲ ਵਿੱਚ ਯੂਨੀਕੋਡ ਦਾ ਹਾਹਾ ਤੇ ਰਾਰਾ ਲਗਭਗ ਇੱਕੋ ਤਰ੍ਹਾਂ ਦਿਸਦੇ ਹਨ, ਇਸ ਕਰਕੇ ਰਟਾਓ ਲੱਗ ਰਿਹਾ। ਇਹ ਹਟਾਓ Link ਜਦੋਂ ਆ ਜਾਵੇ ਤਾਂ ਤੁਸੀਂ ਉਸ ਤੇ ਕਲਿੱਕ ਕਰ ਦਿਓ।
ਦੁਬਾਰਾ ਮਿਟਾਓ ਨਾਲ ਪੱਕਾ ਕਰ ਦਿਓ। ਇਸੇ ਤਰ੍ਹਾਂ ਇਹ ਇੰਗਲਿਸ਼ Link ਇਹ ਹੈ ਅਤੇ ਪ੍ਰੋਫਾਈਲ ਫੋਟੋ ਬਦਲੀ ਦਾ Link ਇੱਥੇ ਹੈ। ਹਟਾਉਣ ਵੇਲੇ ਇਹ ਧਿਆਨ ਰੱਖਣਾ ਹੈ ਕਿ ਹਟਾਓ Link ਉਸੇ ਲਾਈਨ ਵਿੱਚ ਆਵੇ। ਜੇਕਰ ਤੁਸੀਂ ਕਿਸੇ ਨੂੰ ਦੋਸਤ ਬਣਾਉਣਾ ਹੈ ਤਾਂ ਉਸ ਦੇ ਪੰਨੇ ਤੇ ਜਾ ਕੇ ਤੁਸੀਂ ਇੱਥੇ ਕਲਿੱਕ ਕਰ ਦਿਓ, ਦੋਸਤ ਵਜੋਂ ਸ਼ਾਮਲ ਕਰੋ, Send ਰਿਕੁਐਸਟ ਕਲਿੱਕ ਕਰੋ, ਬੇਨਤੀ ਭੇਜੀ ਗਈ। ਇਸ ਤੋਂ ਇਲਾਵਾ Facebook ਈਮੇਲ ਸੁਵਿਧਾ ਵੀ ਪ੍ਰਦਾਨ ਕਰਦਾ ਹੈ। ਇਹ ਇੱਕ ਈਮੇਲ ਸੁਵਿਧਾ ਦੀ ਤਰ੍ਹਾਂ ਹੈ। ਇੱਥੇ ਇਸ ਈਮੇਲ ਸੁਵਿਧਾ ਅਤੇ ਕੰਧ ਤੇ ਲਿਖਣ ਵਾਲੀ ਸੁਵਿਧਾ ਦੇ ਵਿੱਚ ਫਰਕ ਦੱਸ ਦਈਏ। ਸੁਨੇਹਾ ਲਿਖਣ ਵੇਲੇ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਤੁਸੀਂ ਦੋਸਤ ਨੂੰ ਭੇਜੀ ਜਾਣ ਵਾਲੀ ਜਾਣਕਾਰੀ ਜਨਤਕ ਕਰਨਾ ਚਾਹੁੰਦੇ ਹੋ, ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਜਾਂ ਸਿਰਫ ਦੋਸਤ ਨਾਲ। ਭਾਵ ਜੇਕਰ ਤੁਸੀਂ ਦੋਸਤ ਦੀ ਉਮਰ ਪੁੱਛ ਰਹੇ ਹੋ ਤਾਂ ਕੰਧ ਤੇ ਲਿਖਣਾ ਇਹ ਜਾਇਜ਼ ਨਹੀਂ ਹੋਵੇਗਾ। ਇਸ ਲਈ ਨਿੱਜੀ ਤੌਰ ਤੇ ਪੁੱਛੇ ਗਏ ਸਵਾਲ ਇਸ ਸੁਨੇਹਾ ਸੁਵਿਧਾ ਰਾਹੀਂ ਪੁੱਛੇ ਜਾਣੇ ਚਾਹੀਦੇ ਹਨ ਅਤੇ ਇਸ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੇਕਰ ਤੁਸੀਂ ਦੋਸਤ ਦੀ ਕੰਧ ਤੇ ਕੁਝ ਲਿਖ ਰਹੇ ਹੋ, ਤੁਸੀਂ ਸਵਾਲ ਜਾਂ ਜਾਣਕਾਰੀ ਸਾਰਿਆਂ ਨਾਲ ਸਾਂਝੀ ਕਰ ਰਹੇ ਹੋ ਕਿ ਜਨਤਕ ਕਰ ਰਹੇ ਹੋ। ਸੋ ਮੇਰੇ ਖਿਆਲ ਵਿੱਚ ਉਮਰ ਸੰਬੰਧੀ ਸਵਾਲ ਸਿਰਫ ਤੁਹਾਡੀ ਦਿਲਚਸਪੀ ਤੱਕ ਹੀ ਸੀਮਿਤ ਹੋਵੇਗਾ। ਮੁੱਕਦੀ ਗੱਲ ਇਹ ਹੈ ਕਿ ਦੋਸਤ ਨੂੰ ਸਵਾਲ ਜਵਾਬ ਕਰਨ ਲੱਗੇ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਹੁਣ ਮੈਂ ਇਹ ਸੁਨੇਹਾ ਜਾਂ ਈਮੇਲ ਸੁਵਿਧਾ ਰਾਹੀਂ ਸਵਾਲ ਕਰਾਂ ਜਾਂ ਕੰਧ ਤੇ। ਜੇਕਰ ਤੁਸੀਂ ਵੈਸੇ ਹੀ ਦੋਸਤ ਦਾ ਹਾਲ ਚਾਲ ਪੁੱਛਣਾ ਹੈ ਤਾਂ ਦੋਸਤ ਦੀ Facebook ਕੰਧ ਤੇ ਲਿਖ ਸਕਦੇ ਹੋ, ਕਿੱਦਾਂ ਯਾਰ, ਤੇਰਾ ਕਿੱਦਾਂ ਹਾਲ ਚਾਲ। ਚਲੋ, ਇਸ ਈਮੇਲ ਸੁਵਿਧਾ ਵਿੱਚ ਤੁਸੀਂ ਫੋਟੋ, Video ਜਾਂ Link ਵੀ ਐਡ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਸੁਨੇਹਾ ਆ ਗਿਆ ਹੈ। ਹੁਣ ਇੱਥੇ ਸੁਨੇਹੇ ਤੇ ਕਲਿੱਕ ਕਰਕੇ ਹੁਣ ਤੁਸੀਂ ਇੱਥੇ ਜਵਾਬ ਵੀ ਲਿਖ ਸਕਦੇ ਹੋ, ਜਵਾਬ ਨਾਲ ਫੋਟੋ, Video ਜਾਂ Link ਵੀ ਭੇਜ ਸਕਦੇ ਹੋ। ਉਸ ਤੋਂ ਬਾਅਦ ਜਵਾਬ ਦਿਓ ਤੇ ਕਲਿੱਕ ਕਰਨਾ ਹੈ। ਜੇਕਰ ਦੋਸਤ ਵੱਲੋਂ ਪਾਇਆ ਗਿਆ ਤੁਹਾਡੇ ਨਿੱਜੀ ਪੰਨੇ ਤੇ Link ਤੁਹਾਨੂੰ ਪਸੰਦ ਨਹੀਂ ਹੈ ਤਾਂ ਤੁਸੀਂ ਇਸ ਨੂੰ ਹਟਾ ਵੀ ਸਕਦੇ ਹੋ। ਫਿਰ ਮਿਟਾਓ ਕਲਿੱਕ ਕਰਨਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਦੋਸਤ ਜਾਂ ਗੈਰ ਦੋਸਤ ਦੇ ਲਾਏ ਹੋਏ Link, ਚਾਹੇ ਉਹ Video ਹੋਵੇ, ਫੋਟੋ ਹੋਵੇ ਜਾਂ ਕੋਈ ਵਿਚਾਰ ਹੋਵੇ, ਉਸ ਸੰਬੰਧੀ ਤੁਸੀਂ ਟਿੱਪਣੀ ਕਰ ਸਕਦੇ ਹੋ ਜਾਂ ਪਸੰਦ ਕਰ ਸਕਦੇ ਹੋ ਜਾਂ ਸਾਂਝਾ ਕਰ ਸਕਦੇ ਹੋ। ਇੱਥੇ ਆਪਾਂ ਟਿੱਪਣੀ ਕਰਦੇ ਹਾਂ। ਟਿੱਪਣੀ ਕਰਦੇ ਸਮੇਂ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਸ ਵਿਚਾਰ ਚਰਚਾ ਵਿੱਚ ਬਹੁਤ ਸਾਰੇ ਦੋਸਤ ਸ਼ਾਮਲ ਹੋਣ ਅਤੇ ਤੁਸੀਂ ਕਿਸੇ ਇੱਕ ਦੋਸਤ ਦੇ ਸੰਬੋਧਨ ਵਿੱਚ ਗੱਲ ਕਰਨਾ ਚਾਹੁੰਦੇ ਹੋ, ਅਤੇ ਚੰਗਾ ਰਹੇਗਾ ਜੇਕਰ ਉਸ ਦਾ ਤੁਸੀਂ ਨਾਮ ਲਿਖ ਕੇ ਗੱਲ ਸ਼ੁਰੂ ਕਰੋ।
ਮੇਰੀ ਨਜ਼ਰ ਵਿੱਚ ਇਸ ਪਸੰਦ ਕਰੋ ਸੁਵਿਧਾ ਨੂੰ ਬਹੁਪੱਖੀ ਵਰਤਿਆ ਜਾ ਸਕਦਾ ਹੈ। ਹੁਣ ਮੰਨ ਲਓ ਜੇਕਰ ਹਰਦੀਪ ਸਿੰਘ ਨੇ ਇਸ ਹੈਪੀ ਸਿੰਘ ਦੇ ਵਿਚਾਰ ਦਾ ਧੰਨਵਾਦ ਕਰਨਾ ਹੈ ਤਾਂ ਉਹ ਇਸ ਨੂੰ ਪਸੰਦ ਕਰੋ ਵੀ ਕਲਿੱਕ ਕਰ ਸਕਦਾ ਹੈ। ਇਸ ਨਾਲ ਜੇਕਰ ਕੋਈ ਹੋਰ ਦੋਸਤ ਵੀ ਇਸ ਫੋਟੋ ਨੂੰ ਪਸੰਦ ਕਰਦਾ ਹੈ ਤਾਂ ਉਸ ਨੂੰ ਕੱਲੇ-ਕੱਲੇ ਤੇ ਜਾ ਕੇ ਧੰਨਵਾਦ ਜੀ, ਸ਼ੁਕਰੀਆ ਜੀ ਲਿਖਣ ਦੀ ਲੋੜ ਨਹੀਂ ਪਵੇਗੀ। ਸਿਰਫ ਪਸੰਦ ਕਰੋ ਕਲਿੱਕ ਕਰਕੇ ਪਸੰਦ ਕਰੋ ਬਨਾਮ ਧੰਨਵਾਦ ਰਾਹੀਂ ਵੀ ਇਸ ਦੀ ਬਹੁਪੱਖੀ ਵਰਤੋਂ ਕੀਤੀ ਜਾ ਸਕਦੀ ਹੈ। ਹੁਣ ਜੇ ਮੰਨ ਲਓ ਜੇਕਰ ਤੁਸੀਂ ਇਸ Link ਨੂੰ ਮਿਟਾਉਣਾ ਚਾਹੁੰਦੇ ਹੋ, Link ਲਿਖਣ ਵਾਲਾ, ਤਾਂ ਇਸ ਤੇ ਕਲਿੱਕ ਕਰਕੇ ਆਪਣਾ Link ਮਿਟਾ ਵੀ ਸਕਦੇ ਹੋ। ਅਤੇ ਹਰਦੀਪ ਸਿੰਘ ਕੋਲ ਵੀ ਸੁਵਿਧਾ ਹੈ ਕਿ ਉਹ ਵੀ ਆਪਣੇ ਪੰਨੇ ਤੇ ਲਿਖਿਆ ਹੋਇਆ ਵਿਚਾਰ ਨੂੰ ਮਿਟਾ ਸਕੇ। ਜਦੋਂ ਤੁਹਾਨੂੰ ਦੋਸਤੀ ਦੀ ਪੇਸ਼ਕਸ਼ ਆਉਂਦੀ ਹੈ ਤਾਂ ਤੁਸੀਂ ਇਸ ਨੂੰ ਅਣਡਿੱਠਾ ਵੀ ਕਰ ਸਕਦੇ ਹੋ ਜਾਂ ਇਸ ਦੀ ਪੁਸ਼ਟੀ ਕਰ ਦਿਓ। ਪੁਸ਼ਟੀ ਕਰਨ ਤੋਂ ਬਾਅਦ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੇ ਦੋਸਤਾਂ ਨੂੰ ਸੂਚੀਬੱਧ ਕਰੋ। ਇਸ ਦੇ ਬਹੁਤ ਫਾਇਦੇ ਹਨ, ਇਸ ਬਾਰੇ ਅੱਗੇ ਚੱਲ ਕੇ ਗੱਲ ਕਰਾਂਗੇ। ਸੋ ਇਹ ਤੁਹਾਡਾ ਫੈਸਲਾ ਹੈ ਕਿ ਤੁਸੀਂ ਆਪਣੇ ਨਵੇਂ ਬਣੇ ਦੋਸਤ ਨੂੰ ਕਿਸ ਸੂਚੀ ਵਿੱਚ ਸ਼ਾਮਲ ਕਰਦੇ ਹੋ, ਪਰ ਸੂਚੀ ਵਿੱਚ ਸ਼ਾਮਲ ਜ਼ਰੂਰ ਕਰੋ। ਸੂਚੀ ਵਿੱਚ ਸ਼ਾਮਲ ਕਰੋ ਕਲਿੱਕ ਕਰਨ ਤੋਂ ਬਾਅਦ ਤੁਹਾਡੀਆਂ ਬਣਾਈਆਂ ਹੋਈਆਂ ਸੂਚੀਆਂ ਦੀ ਸੂਚੀ ਪੇਸ਼ ਕੀਤੀ ਜਾਂਦੀ ਹੈ। 10 ਦੋਸਤ ਨੰਬਰ ਸੂਚੀ ਦਾ ਮਤਲਬ ਹੈ ਕਿ ਇੱਥੇ ਸਾਰੇ ਦੋਸਤ ਸ਼ਾਮਲ ਹਨ। 01 ਦੋਸਤ ਦਾ ਮਤਲਬ ਹੈ ਕਿ ਜ਼ਿਆਦਾ ਨਜ਼ਦੀਕੀ ਦੋਸਤ। ਪ੍ਰੈਸ ਦਾ ਮਤਲਬ ਹੈ ਕਿ ਜਿਹੜੇ ਅਖਬਾਰਾਂ ਨਾਲ ਸੰਬੰਧਿਤ ਹਨ। ਸੋ ਇੱਥੇ 10 ਨੰਬਰ ਦੋਸਤ ਸੂਚੀ ਵਿੱਚ ਕਲਿੱਕ ਕਰਦੇ ਹਾਂ। ਇਸ ਵਿੱਚ ਉਹ ਸਾਰੇ ਦੋਸਤ ਸ਼ਾਮਲ ਹਨ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਨਹੀਂ ਜਾਣਦਾ। ਜੇਕਰ ਤੁਹਾਡੇ ਦੋਸਤੀ ਦੀ ਪੁਸ਼ਟੀ ਹੋ ਜਾਂਦੀ ਹੈ ਤਾਂ ਤੁਹਾਨੂੰ ਵੀ ਸੂਚਨਾ ਆ ਜਾਂਦੀ ਹੈ ਕਿ ਤੁਹਾਡੀ ਦੋਸਤੀ ਦੀ ਬੇਨਤੀ ਨੂੰ ਸਵੀਕਾਰ ਕਰ ਲਿਆ ਗਿਆ ਹੈ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।